ਠੀਕ ਹੈ।
ਕੀ ਕੋਈ ਰਿਫ- ਰਿਫਾਈਨਰੀ ਲੁਧਿਆਣੇ ਲਿ- ਲਿਆਂਦੀ ਆ? ਮੈਂ ਸਮਝਦਾ ਕਿ ਰਾਜੇ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਆ, ਉਹਨੇ ਵੀ ਮੰਨ ਲਿਆ ਕਿ ਤਿੰਨ ਚਾਰ ਪਾਰਟੀਆਂ ਨੇ ਜਿਹੜੀਆਂ ਇਹ ਆਪਸ ਵਿੱਚ ਰਲੀਆਂ ਹੋਈਆਂ ਨੇ। ਜੇ ਅੱਜ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ, ਦਿੱਲੀ ਦੇ ਵਿੱਚ ਇਕੱਠੀਆਂ ਚੋਣ ਲੜਦੀਆਂ ਨੇ, ਰਾਜਸਥਾਨ 'ਚ ਇਕੱਠੀਆਂ।
ਬਜ਼ੁਰਗੋ, ਨੌਜਵਾਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਅਸੀਂ ਜੋ ਕਿਹਾ ਉਹ ਕੀਤਾ। ਆ ਪੱਖਾ ਚੱਲਦਾ, ਅਰੋੜਾ ਸਾਹਿਬ ਕਹਿ ਕੇ ਗਏ ਨੇ। ਸਾਨੂੰ ਮਾਣ ਹੈ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਨਾਰਾ ਲਾਇਆ ਸੀ ਕਿ ਚੌਵੀ ਘੰਟੇ ਬਿਜਲੀ ਕਰ ਦਿਆਂਗੇ ਪਿੰਡਾਂ 'ਚ, ਆਪਾਂ ਸਾਰੇ ਪਿੰਡਾਂ ਵਾਲੇ ਆ, ਆਪਾਂ ਮੱਛਰਦਾਨੀਆਂ ਲਾ ਕੇ ਪਿੰਡਾਂ ਦੇ ਵਿੱਚ ਕੋਠਿਆਂ ਤੇ ਪੈਂਦੇ ਸੀ। ਕੋਈ ਬਾਹਲੀ ਲੰਬੀ ਚੌੜੀ ਪੁਰਾਣੀ ਗੱਲ ਥੋੜਾ ਆ, ਪੰਦਰਾਂ ਸਾਲ ਪਹਿਲਾਂ ਦੀ ਗੱਲ। ਤੇ ਦੋ ਹਜ਼ਾਰ ਅੱਠ ਨੌਂ ਤੱਕ ਆਮ ਹੀ ਪਿੰਡਾਂ ਦੇ ਵਿੱਚ ਲਾਈਟ ਨਹੀਂ ਆਉਂਦੀ ਸੀ। ਕਦੋਂ ਆਉਣ ਲੱਗੀ? ਪੰਜ ਥਰਮਲ ਪਲਾਂਟ ਲਾਏ ਪੰਜਾਬ ਦੇ ਵਿੱਚ, ਸਰਪਲਸ ਸੂਬਾ ਬਣਾਇਆ ਬਿਜਲੀ ਦਾ। ਜੇ ਕਿਹਾ ਤਾਂ ਕਰਕੇ ਦਿਖਾਇਆ। ਜੇ ਬਾਪੂ ਬਾਦਲ ਨੇ ਨਾਰਾ ਲਾਇਆ ਸੀ ਸਤਾਨਵੇਂ ਦੀ ਸਰਕਾਰ 'ਚ ਕਿ ਮੋਟਰਾਂ ਦੇ ਬਿੱਲ ਮਾਫ, ਤਾਂ ਕੀਤੇ ਨੇ। ਤਾਂ ਹੀ ਤਾਂ ਅਕਾਲੀ ਅੱਜ ਛਾਤੀਆਂ ਚੌੜੀਆਂ ਕਰਕੇ ਘੁੰਮਦੇ ਨੇ ਪਿੰਡਾਂ 'ਚ, ਉਹਨਾਂ ਨੂੰ ਕੋਈ ਡਰ ਭੈ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੈਂਹਠ ਸੱਤਰ ਹਲਕਿਆਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਕਰ ਚੁੱਕੇ ਨੇ। ਕੋਈ ਉਹਨਾਂ ਦੇ ਆਲੇ ਦੁਆਲੇ ਇੰਨੀ ਜ਼ਿਆਦਾ ਪੁਲਿਸ ਨਹੀਂ, ਠੀਕ ਹੈ, ਸਿਕਿਉਰਿਟੀ ਹੈਗੀ ਆ ਥੋੜੀ ਬਹੁਤੀ, ਪਰ ਆਮ ਲੋਕੀ ਹੱਥ ਮਿਲਾਉਂਦੇ ਨੇ, ਗੱਲਾਂ ਕਰਦੇ ਨੇ। ਕਿਉਂ? ਕਿਉਂਕਿ ਇੱਕ ਗੱਲ ਦਾ ਤਾਂ ਮਾਣ ਆ ਨਾ ਸਾਡੇ ਝੋਟੇ ਪ੍ਰਧਾਨ ਨੂੰ ਕਿ ਜੋ ਕਿਹਾ ਸੀ ਉਹ ਕੀਤਾ, ਝੂਠਾ ਲਾਰਾ ਨਹੀਂ ਲਾਇਆ। ਸਰਕਾਰ ਨਹੀਂ ਆਈ, ਕੋਈ ਗੱਲ ਨਹੀਂ ਆਈ। ਤੁਸੀਂ ਅਕਾਲੀ ਦਲ ਦੇ ਯੋਧੇ ਹੋ, ਮਾਣ ਨਾਲ ਫਿਰਿਆ ਕਰੋ ਪਿੰਡ ਦੇ ਵਿੱਚ ਤੇ ਪੱਟ ਤੇ ਥਾਪੀ ਮਾਰ ਕੇ ਕਿਹਾ ਕਰੋ, ਓਏ ਅਸੀਂ ਅਕਾਲੀ ਐ, ਜੋ ਕਿਹਾ ਸੀ ਕਰਕੇ ਦਿਖਾਇਆ। ਜੇ ਬਾਪੂ ਬਾਦਲ ਨੇ ਕਿਹਾ ਮੋਟਰਾਂ ਦੇ ਬਿੱਲ ਮਾਫ ਤਾਂ ਕੀਤੇ ਨੇ। ਸਤਾਈ ਸਾਲ ਤੋਂ ਕੱਲੀ ਕੱਲੀ ਮੋਟਰ ਦਾ ਬਟਨ ਅਕਾਲੀ ਦਲ ਅਕਾਲੀ ਦਲ ਬੋਲਦਾ। ਜੇ ਲੰਗਰ ਲਾ ਕੇ ਕਨੈਕਸ਼ਨ ਵੰਡੇ, ਪੰਦਰਾਂ ਲੱਖ ਦਾ ਨਹੀਂ ਕਨੈਕਸ਼ਨ ਮਿਲਦਾ, ਤਾਂ ਅਕਾਲੀ ਦਲ ਨੇ ਵੰਡਿਆ। ਜੇ ਬੁਢਾਪਾ ਪੈਨਸ਼ਨ ਦਿੱਤੀ ਪਹਿਲੀ ਵਾਰ ਹਿੰਦੁਸਤਾਨ 'ਚ ਤਾਂ ਸ਼੍ਰੋਮਣੀ ਅਕਾਲੀ ਦਲ ਨੇ। ਸ਼ਗਨ ਸਕੀਮ ਪਹਿਲੀ ਵਾਰ ਪੂਰੇ ਭਾਰਤ 'ਚ ਜੇ ਸ਼ਗਨ ਸਕੀਮ ਸ਼ੁਰੂ ਹੋਈ ਸੀ, ਗਰੀਬ ਬੱਚਿਆਂ ਨੂੰ ਦਿੱਤੀ, ਕਿਹਨੇ ਦਿੱਤੀ? ਅਕਾਲੀ ਦਲ ਨੇ। ਜੇ ਵਜ਼ੀਫੇ ਦਿੱਤੇ, ਸਕਾਲਰਸ਼ਿਪ ਦਿੱਤੀ ਕਾਲਜਾਂ ਦੇ ਵਿੱਚ, ਕਿਹਨੇ ਦਿੱਤੀ? ਅਕਾਲੀ ਦਲ ਨੇ। ਆ ਗਲੀਆਂ ਨਾਲੀਆਂ ਇੰਟਰਲੌਕ ਟਾਈਲਾਂ ਕਿਹਨੇ ਦਿੱਤੀਆਂ? ਅਕਾਲੀ ਦਲ ਨੇ। ਕੱਲੀ ਕੱਲੀ ਪੰਜਾਬ ਦੀ ਸੜਕ ਅਕਾਲੀ ਦਲ ਅਕਾਲੀ ਦਲ ਬੋਲਦੀ ਆ। ਕੱਲਾ ਕੱਲਾ ਏਅਰਪੋਰਟ ਪੰਜਾਬ ਦਾ, ਮੋਹਾਲੀ ਏਅਰਪੋਰਟ, ਅਕਾਲੀ ਦਲ ਅਕਾਲੀ ਦਲ ਬੋਲਦਾ। ਆਟਾ ਦਾਲ ਸਕੀਮ ਅਕਾਲੀ ਦਲ ਅਕਾਲੀ ਦਲ ਬੋਲਦੀ ਆ। ਬੱਚੀਆਂ ਨੂੰ ਸਾਈਕਲ ਅਕਾਲੀ ਦਲ ਅਕਾਲੀ ਦਲ ਬੋਲਦਾ। ਜਿੰਨੀਆਂ ਵੀ ਸਕੀਮਾਂ ਨੇ, ਹੁਣ ਮੈਂ ਨਾਂ ਕਿੰਨੇ ਕੁ ਲੈ ਸਕਦਾ? ਸਕੂਲ, ਕਾਲਜ, ਤੇਰਾਂ ਯੂਨੀਵਰਸਿਟੀਆਂ, ਏਮਜ਼ ਹਸਪਤਾਲ ਆ ਬਠਿੰਡੇ, ਸਾਰਾ ਅਕਾਲੀ ਦਲ।
ਫਿਰ ਅਸੀਂ ਫਖਰ ਮਹਿਸੂਸ ਕਿਉਂ ਨਾ ਕਰੀਏ? ਇਹਨਾਂ ਲੋਕਾਂ ਨੇ ਝੂਠ ਬੋਲਿਆ, ਇੰਨੇ ਏਡੇ ਲਾਰੇ, ਉੱਥੇ ਗੱਲ ਘੁਮਾ ਕੇ ਲਿਆ ਰਿਹਾ ਮੈਂ। ਪੰਜਾਬ ਅੱਜ ਰੰਗਲਾ ਪੰਜਾਬ ਇਹ ਹੈ ਕਿ ਪਿੰਡ ਦੀ ਕੱਲੀ ਕੱਲੀ ਮੈਂ ਕਹਿੰਦਾ ਵੀ ਮੋੜ ਤੇ ਨਸ਼ਾ ਵਿਕ ਰਿਹਾ, ਕੋਈ ਰੁਜ਼ਗਾਰ ਨਹੀਂ ਕਿਸੇ ਨੂੰ, ਨਸ਼ਾ ਕਿੰਨੇ ਗੁਣਾ ਵੱਧ ਚੁੱਕਿਆ। ਹਾਲਾਤ ਇਹ ਨੇ ਕਿ ਕਿਸਾਨਾਂ ਦੀਆਂ ਖੁਦਕੁਸ਼ੀਆਂ ਕਿੰਨੇ ਗੁਣਾ ਵੱਧ ਚੁੱਕੀਆਂ। ਕਿਸੇ ਦੇ ਭੋਗ ਤੇ ਵੜ ਕੇ ਦਿਖਾਵੇ। ਇਹ ਹਾਲ ਪੰਜਾਬ ਦੇ ਇਹਨਾਂ ਐਮਐਲਏ ਦੇ ਮੰਤਰੀਆਂ ਦੇ ਨੇ। ਇਹਨਾਂ ਨੂੰ ਲੋਕ ਪਿੰਡਾਂ ਦੀਆਂ ਸੱਥਾਂ ਨੂੰ ਲੰਘਣ ਦੇਣਾ ਇਹਨਾਂ ਨੇ। ਇੱਕ ਤੁਹਾਨੂੰ ਹੋਰ ਦੱਸਦਾ, ਹਲੇ ਤਾਂ ਆਹ ਜਿਹੜੀਆਂ ਚੋਣਾਂ ਚੂਣਾਂ ਨੇ ਉਹਦੇ ਕਰਕੇ ਲੰਘਣ ਨਹੀਂ ਦੇਣਾ। ਅਸੀਂ ਝੂਠ ਸੀ, ਵਿਰੋਧ ਚੱਲਿਆ, ਅਕਾਲੀ ਦਲ ਨੇ ਨਮੋਸ਼ੀ ਚੱਲੀ, ਸਾਡੇ ਖਿਲਾਫ ਇਹਨਾਂ ਝੂਠ ਬੋਲਿਆ ਗਿਆ, ਪਰ ਫਿਰ ਵੀ ਉੱਭਰ ਕੇ ਆ ਗਏ ਅੱਜ। ਅੱਜ ਫਿਰ ਵੀ ਪੂਰੇ ਪੰਜਾਬ ਦੇ ਪੰਜਾਬ ਚ ਰੌਂਡ ਲਾਉਂਦਿਆਂ ਨੂੰ ਨੱਬੇ ਹਲਕਿਆਂ ਦਾ ਮੈਂ ਦੌਰਾ ਕਰ ਚੁੱਕਿਆ। ਹਰੇਕ ਵਰਗ, ਵਪਾਰੀ, ਕਿਸਾਨ, ਮਜ਼ਦੂਰ, ਨੌਜਵਾਨ, ਬੀਬੀਆਂ, ਭੈਣਾਂ, ਹਰ ਠੱਗਿਆ ਮਹਿਸੂਸ ਕਰਦਾ ਆ। ਬੀਬੀਆਂ ਖੜੀਆਂ ਮੇਰੀਆਂ ਮਾਤਾਵਾਂ। ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕੀਤੀ, ਇਹਨਾਂ ਦਾੜਿਆਂ ਨੂੰ, ਇਹਨਾਂ ਪੱਗਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਿਹਾ। ਅੱਜ ਦਾ ਮੁੱਖ ਮੰਤਰੀ ਕੀ ਕਰ ਰਿਹਾ? ਅੱਜ ਦਾ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦਾੜੀਆਂ ਨੂੰ, ਇਹਨਾਂ ਪੱਗਾਂ ਨੂੰ ਅੱਤਵਾਦੀ ਤੇ ਵੱਖਵਾਦੀ ਦੱਸ ਕੇ ਪਰਚੇ ਦਰਜ ਕਰ ਰਿਹਾ ਐਨਐਸਏ ਦੇ। ਪਰ ਤੀਹ ਸਾਲ ਪਹਿਲਾਂ ਜਿਹੜੇ ਕੇਸ ਸਾਡੇ ਨੌਜਵਾਨਾਂ ਤੇ ਪੈਂਦੇ ਸੀ, ਪਰਚੇ ਦਰਜ ਹੁੰਦੇ ਸੀ, ਉਹ ਕੇਸ ਅੱਜ ਫੇਰ ਪੰਜਾਬ ਦੇ ਨੌਜਵਾਨਾਂ ਤੇ ਪੈ ਰਹੇ ਨੇ। ਤਾਂ ਹੀ ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਦਾ ਲਾ ਕੇ ਜਾਣਾ ਪੈ ਰਿਹਾ ਪੰਜਾਬ ਦੇ ਵਿੱਚ। ਸੋ ਮੇਰੀ ਬੇਨਤੀ ਹੈ, ਹਰ ਵਰਗ ਨੂੰ ਵਰਗ ਨੂੰ ਜਾ ਕੇ ਇਹ ਸੁਚੇਤ ਕਰੋ, ਬੀਬੀਆਂ ਨੂੰ ਸੁਚੇਤ ਕਰੋ, ਨੌਜਵਾਨਾਂ ਨੂੰ ਸੁਚੇਤ ਕਰੋ, ਕਿਸਾਨਾਂ ਨੂੰ ਸੁਚੇਤ ਕਰੋ, ਮਜ਼ਦੂਰਾਂ ਨੂੰ ਪੁੱਛੋ ਕਿ ਤੁਹਾਨੂੰ ਦਿੱਤਾ ਕੀ ਹੈ। ਦੋ ਸੌ ਯੂਨਿਟ ਤਾਂ ਪਹਿਲਾਂ ਹੀ ਆਪਣੀ ਅਕਾਲੀ ਦਲ ਦੀ ਮਾਫ ਸੀ ਅਕਾਲੀ ਦਲ ਨੇ, ਹੁਣ ਇਹਨਾਂ ਨੇ ਕੀ ਕੀਤਾ? ਤਿੰਨ ਸੌ ਕਰਤੀ, ਤੇ ਉਹ ਤਿੰਨ ਸੌ ਵੀ ਨਹੀਂ ਕੀਤੀ, ਜਿਹੜੀ ਸੌ ਯੂਨਿਟ ਮਾਫ ਕੀਤੀ ਉਦੋਂ ਦੂਣਾ ਆਪਣੇ ਤੇ ਡੀਜ਼ਲ ਪੈਟਰੋਲ ਤੇ ਟੈਕਸ ਲਾਤਿਆ। ਪੂਰੇ ਹਿੰਦੁਸਤਾਨ 'ਚ ਸਭ ਤੋਂ ਮਹਿੰਗਾ ਡੀਜ਼ਲ ਤੇ ਪੈਟਰੋਲ ਆਪਣੇ ਪੰਜਾਬ ਦੇ ਵਿੱਚ ਹੈ। ਇਹ ਕਿਉਂ ਹੈ? ਕਿਉਂਕਿ ਇਹਨਾਂ ਨੇ ਇੱਕ ਜੇਬ ਪਾ ਲਿਆ, ਇੱਕ ਦੂਜੀ ਜੇਬ ਕੱਢ ਲਿਆ, ਹੋਰ ਕੱਖ ਨਹੀਂ ਕੀਤਾ ਆਪਣਾ, ਨਾ ਕਰ ਸਕਦੇ ਨੇ। ਹਾਲਾਤ ਇੰਨੇ ਮਾੜੇ ਨੇ ਕਿ ਆਹ ਚੋਣਾਂ ਲੰਘਣ ਤੋਂ ਮੁੱਲਾ ਦਾ ਮੁੱਖ ਮੰਤਰੀ ਭਗਵੰਤ ਮਾਨ ਤਾਂ ਰਹਿਣੀ ਨਹੀਂ ਮੁੱਖ ਮੰਤਰੀ ਗੱਦੀ ਤੇ, ਕਿਉਂਕਿ ਇਹਨਾਂ ਦੇ ਐਮਐਲਏ ਨੱਠਣ ਨੂੰ ਫਿਰਦੇ ਨੇ, ਕੰਮ ਕਿਸੇ ਦੇ ਹੁੰਦੇ ਨਹੀਂ। ਰਹੀ ਗੱਲ ਆਪਣੇ ਅਕਾਲੀ ਦਲ ਦੀ ਲੀਡਰਸ਼ਿਪ ਦੀ, ਉਹ ਅੱਜ ਵੀ ਦਿਨ ਰਾਤ ਤੁਹਾਡੇ ਨਾਲ ਖੜੀ ਆ। ਦੇਖੋ, ਅਕਾਲੀ ਦਲ ਸੱਤਾ 'ਚ ਨਹੀਂ ਆਇਆ, ਕੋਈ ਗੱਲ ਨਹੀਂ, ਅਕਾਲੀ ਦਲ ਹਾਰਿਆ ਮਰਿਆ ਨਹੀਂ, ਅਸੀਂ ਜਿਉਂਦੇ ਆ, ਸਾਡੀ ਅਣਖ ਤੇ ਗੈਰਤ ਅੱਜ ਵੀ ਜਿਉਂਦੀ ਆ। ਪ੍ਰੇਮ ਕੁਮਾਰ ਅਰੋੜਾ ਜੀ ਕਹਿ ਕੇ ਗਏ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਕੋ ਨਾਰਾ, ਕੋਈ ਗੱਲ ਨਹੀਂ ਸਰਕਾਰ ਸਤਾਰਾਂ 'ਚ ਨਹੀਂ ਆਈ, ਕੋਈ ਗੱਲ ਨਹੀਂ ਉੱਨੀ 'ਚ ਘੱਟ ਘੱਟ ਸੀਟਾਂ ਆਈਆਂ, ਕੋਈ ਗੱਲ ਨਹੀਂ ਬਾਈ 'ਚ ਹਾਰ ਗਏ, ਕੋਈ ਫਰਕ ਨਹੀਂ ਪੈਂਦਾ, ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ। ਪਰ ਇਹ ਧੌਣ ਚੱਕ ਕੇ ਸਿੱਧਾ ਪੰਥ ਪੰਜਾਬ ਤੇ ਪੰਜਾਬੀਆਂ ਦੀ ਗੱਲ ਕਰਾਂਗੇ। ਕੋਈ ਸਮਝੌਤੇ ਨਹੀਂ ਕੀਤੇ ਦਿੱਲੀ ਨਾਲ, ਕੋਈ ਲੰਬੇ ਨਹੀਂ ਪਏ, ਠੋਕ ਕੇ ਜਵਾਬ ਦਿੱਤਾ ਪੂਰਾ। ਕਹਿੰਦੇ ਸੀ ਸਾਰੇ ਮੀਡੀਆ ਚੱਲਦਾ ਸੀ ਕਿ ਅਕਾਲੀ ਦਲ ਸਮਝੌਤੇ ਕਰਨ ਨੂੰ ਫਿਰਦਾ, ਕੋਈ ਕਰਨ ਨੂੰ ਫਿਰਦਾ ਨਹੀਂ ਸੀ। ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਹਰ ਕੋਰ ਕਮੇਟੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਹਿੰਦੇ ਸੀ, ਕੋਈ ਸਮਝੌਤਾ ਨਹੀਂ ਜਦ ਤੱਕ ਸਾਡੇ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੁੰਦੇ, ਜਦ ਤੱਕ ਸਾਡੇ ਪੰਜਾਬ ਦੇ ਹੱਕਾਂ ਦੇ ਮਸਲੇ ਹੱਲ ਨਹੀਂ ਹੁੰਦੇ, ਜਦ ਤੱਕ ਸਾਡੇ ਚੰਡੀਗੜ੍ਹ ਦੇ ਅਧਿਕਾਰਾਂ ਦੇ ਮਸਲੇ ਹੱਲ ਨਹੀਂ ਹੁੰਦੇ, ਜਦੋਂ ਤੱਕ ਇਹ ਮਸਲੇ ਹੱਲ ਹੱਲ ਨਹੀਂ ਹੁੰਦੇ, ਕੋਈ ਸਮਝੌਤਾ ਨਹੀਂ। ਸਮਝੌਤਾ ਰਿਹਾ ਸਾਡਾ ਬੀਜੇਪੀ ਨਾਲ, ਕੋਈ ਸ਼ੱਕ ਨਹੀਂ, ਪਰ ਜਦੋਂ ਸਮਝੌਤਾ ਰਿਹਾ ਉਹ ਵੀ ਸਮੇਂ ਦੀ ਲੋੜ ਸੀ, ਕਿਉਂਕਿ ਉਦੋਂ ਹਾਲਾਤ ਇਹ ਸੀ ਕਿ ਬੈਰੀ ਉਹਦੇ ਸਿੱਖ ਹਿੰਦੂ ਦੀ ਲੜਾਈ ਕਰਾ ਕੇ ਜਿਹੜੀਆਂ ਇਹ ਦਿੱਲੀ ਸਰਕਾਰਾਂ ਬਹੁਤ ਕੁਝ ਕਰ ਰਹੀਆਂ ਸੀ, ਉਹ ਭਾਈਚਾਰਕ ਸਾਂਝ ਕਾਇਮ ਕਾਇਮ ਕਰਨ ਲਈ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸਮਝੌਤਾ ਕੀਤਾ ਸੀ। ਜੇ ਬੰਦੀ ਸਿੰਘਾਂ ਨੂੰ ਦੂਜੇ ਕਹਿੰਦੇ ਨੇ ਪੰਥ ਲਈ ਕੀ ਕੀਤਾ, ਮੈਂ ਕੱਲ ਹੋਰ ਦਿੱਲੀ ਵਾਲੇ ਭਜਾਵਾਂਗੇ, ਇਹ ਨਾਰਾ ਲੈ ਕੇ ਘਰ ਘਰ ਜਾਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਜੇ ਤੁਸੀਂ ਇੱਥੇ ਸੌ ਜਣਾ ਬੈਠੇ,
ਨਹੀਂ ਕਿਹਾ ਵੀ ਜਥੇਦਾਰ ਜੀ ਸਾਡਾ ਆਹ ਕੰਮ ਨਹੀਂ ਹੋਇਆ। ਹਾਲਾਂਕਿ ਮੇਰੇ ਨਾਲ ਹੋਰ ਵੀ ਕੰਮਾਂ ਧੰਦਿਆਂ 'ਚ ਹੱਥ ਵਟਾਉਂਦੇ ਰਹੇ। ਇੱਕ ਵਾਰੀ ਪਿੰਡ ਵੀ ਇਸ ਪਿੰਡ ਦੇ ਉੱਤੇ ਮੈਨੂੰ ਇੰਨਾ ਮਾਣ ਹੈ, ਜਦੋਂ ਮੈਂ ਚੋਣ ਲੜੀ ਸੀ, ਇਸ ਪਿੰਡ ਦੇ ਜੋਗੇ ਵਰਗੇ ਪਿੰਡ 'ਚ ਇੱਕ ਵਧੀਆ ਕੰਮ ਕਰੂੰਗਾ। ਉਹ ਪ੍ਰਮਾਤਮਾ ਨੇ ਸੁਣ ਲਈ, ਬਾਦਲ ਸਾਹਿਬ ਆਪਣੇ ਆਖੇ ਲੱਗੇ। ਇੱਥੋਂ ਦੀਆਂ ਨੌਜਵਾਨ ਲੜਕੀਆਂ ਜੋਗੀ ਪੀਰ ਝਿੜੀ ਹੈ ਜਿਹੜੀ ਹੁਣ ਤੱਕ ਸਕੂਲ ਇਹਨਾਂ ਦਾ ਸਿਰੇ ਚੜ੍ਹਿਆ। ਹੋਰ ਵੀ ਜਿਹੜੇ ਉਸ ਸਮੇਂ ਹਰਪਾਲ ਸੂਰਾ ਨੇ ਉਂਗਲਾਂ ਚੁੱਕੀਆਂ, ਆਪਾਂ ਉਹਨਾਂ ਦੇ ਉਹਨਾਂ ਤੇ ਵੀ ਫੁੱਲ ਚੜਾਏ। ਬਾਕੀ ਉਹ ਸਰਪੰਚ ਨੇ, ਮੈਂ ਉਹਨਾਂ ਨੂੰ ਕਿਹਾ ਵੀ ਹਰਪਾਲ ਸਿੰਘ, ਆਪਾਂ ਦਸਵੀਂ ਦਾ ਸਕੂਲ ਇੱਥੇ ਆਪਣੇ ਪਿੰਡ ਬਣਾਈਏ।
ਕੋਈ ਤੁਹਾਡੇ ਕੋਲ ਕੋਈ ਮੈਸੇਜ ਪਹੁੰਚਾਉਣਾ ਛੇਤੀ, ਕੋਈ ਮਟੀਰੀਅਲ ਦੀ ਗੱਲ ਆ, ਕੋਈ ਸਾਰਾ ਸਹਿਯੋਗ ਲਈ ਹੈ ਹਨਾ, ਜਿਹੜੀ ਤੁਸੀਂ ਕੋਈ ਜ਼ਿੰਮੇਵਾਰੀ ਦੀ ਗੱਲ ਆ, ਜੇ ਕੋਈ ਗੱਲ ਕਰਾ, ਅਸੀਂ ਬੈਠੇ ਆ। ਦੇਖੋ, ਅੱਜ ਮਾਨਸੇ ਦੇ ਹਲਕੇ ਦੀਆਂ ਨੁੱਕੜ ਮੀਟਿੰਗਾਂ ਚੱਲ ਰਹੀਆਂ ਨੇ, ਪਰ ਮੈਂ ਸਮਝਦਾ ਕਿ ਨੁੱਕੜ ਮੀਟਿੰਗਾਂ ਹੀ ਵੱਡੇ ਜਿਹੜੇ ਜਲਸੇ ਨੇ ਉਹ ਬਣਦੀਆਂ ਜਾ ਰਹੀਆਂ ਨੇ। ਸਾਡੀਆਂ ਬੂਥ ਕਮੇਟੀਆਂ ਨਾਲ ਅਸੀਂ ਮੀਟਿੰਗਾਂ ਰੱਖੀਆਂ ਸੀ, ਪਰ ਜਿਹੜੇ ਹਿਸਾਬ ਨਾਲ ਇਕੱਠ ਹੋ ਰਿਹਾ, ਸੋ ਸੋ ਮੈਂ ਸਮਝਦਾ ਕਿ ਇਹ ਬਹੁਤ ਭਾਰੀ ਉਤਸ਼ਾਹ ਹੈ ਤੇ ਹਰ ਵਰਗ ਦੁਖੀ ਆ ਸਰਕਾਰ ਤੋਂ। ਤੇ ਤੁਸੀਂ ਦੇਖੋਗੇ ਵੱਡਾ ਉਲਟ ਫੇਰ, ਜਿੱਥੇ ਇੱਥੇ ਮਤਲਬ ਆਮ ਆਦਮੀ ਪਾਰਟੀ ਨੂੰ ਲੱਖ ਤੋਂ ਵੱਧ ਵੋਟ ਪੈਂਦੀ ਆ, ਤੇ ਆਮ ਆਦਮੀ ਪਾਰਟੀ ਜੇ ਤੀਜੇ ਨੰਬਰ ਤੇ ਨਾ ਆਈ ਮਾਨਸਾ ਦੀ, ਤੁਸੀਂ ਤਾਂ ਗੱਲ ਕਰਿਓ।
ਰੱਲਾ, ਭਭਾਲ, ਖਿਆਲਾ ਕਲਾਂ, ਖਿਆਲਾ ਖੁਰਦ, ਸਾਰੇ ਪਿੰਡਾਂ ਦੇ ਵਿੱਚ ਅੱਜ ਪ੍ਰੋਗਰਾਮ ਰੱਖੇ ਹੋਏ ਸੀ। ਬਹੁਤ ਵੱਡਾ ਉਤਸ਼ਾਹ ਪਿੰਡਾਂ ਦੇ ਵਿੱਚੋਂ ਮਿਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ, ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਕਿਉਂਕਿ ਉਹ ਪਹਿਲਾਂ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਰਹੇ ਨੇ ਔਰ ਮਿਨਿਸਟਰ ਰਹੇ ਨੇ ਔਰ ਸਾਡੇ ਇਲਾਕੇ ਦੇ ਜਿਹੜੇ ਕੰਮ ਹੈ ਪਹਿਲ ਦੇ ਆਧਾਰ 'ਤੇ ਕੀਤੇ ਨੇ ਅਤੇ ਬਹੁਤ ਵੱਡੇ ਪ੍ਰੋਜੈਕਟ ਆ ਜਿਹੜੇ ਸਾਡੇ ਵਾਸਤੇ ਲੈ ਕੇ ਆਏ ਨੇ। ਸਾਡੇ ਲੋਕਾਂ ਦਾ ਬਹੁਤ ਪਿਆਰ ਹੈ ਸਾਡੇ ਇਸ ਨਿਮਾਣੀ ਭੈਣ ਦੇ ਨਾਲ ਔਰ ਇਲਾਕੇ ਦੇ ਲੋਕ, ਪਿੰਡਾਂ ਦੇ ਲੋਕ ਬਹੁਤ ਪਿਆਰ ਕਰਦੇ ਨੇ। ਵੱਡੀ ਗਿਣਤੀ ਤੇ ਵੱਡੀ ਲੀਡ ਦੇ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾ ਕੇ ਇੱਥੋਂ ਭੇਜਣਗੇ, ਕਿਉਂਕਿ ਸਾਡੇ ਇਲਾਕੇ 'ਚ ਜਿਹੜੇ ਕੰਮ ਹੋਏ ਨੇ, ਰਿਫਾਈਨਰੀ ਬੀਬਾ ਜੀ ਲੈ ਕੇ ਆਏ, ਏਮਜ ਹੌਸਪੀਟਲ ਲੈ ਕੇ ਆਏ, ਜੱਚਾ ਬੱਚਾ ਹੌਸਪੀਟਲ ਲੈ ਕੇ ਆਏ।
ਰਹਿ ਗਈ ਹੋਊਗੀ, ਕੋਈ ਗੱਲ ਨਹੀਂ, ਪਰ ਹੁਣ ਜੇ ਹੁਣ ਦੁਬਾਰਾ ਅੱਛਾ ਇਹ ਵੀ ਤੁਹਾਨੂੰ ਦੱਸ, ਇਹ ਵੀ ਤੁਹਾਨੂੰ ਦੱਸਦੀ ਗੱਲ ਕੋਈ ਨਹੀਂ, ਹੁਣ ਬਣ ਜੂ।
ਮਾਤਾ ਸੁੰਦਰੀ ਕਾਲਜ ਸਾਡੀਆਂ ਬੱਚੀਆਂ ਵਾਸਤੇ ਲੈ ਕੇ ਆਏ। ਸਾਡੇ ਇਲਾਕੇ ਦੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਹੁੰਦੇ ਆ ਔਰ ਸਾਡਾ ਲੋਕ ਸਾਡੇ ਲੋਕ ਲੋਕ ਪਿੰਡਾਂ ਦੇ ਔਰ ਸ਼ਹਿਰਾਂ ਦੇ ਬਹੁਤ ਹੀ ਪਿਆਰ ਬੀਬਾ ਜੀ ਨੂੰ ਕਰਦੇ ਆ ਔਰ ਵੱਡੀ ਗਿਣਤੀ 'ਚ ਜਿਤਾ ਕੇ ਭੇਜਣਗੇ।
ਇਹ ਮੈਂ ਸਮਝਦਾ ਕਿ ਪਿੰਡਾਂ ਦੇ ਲੋਕਾਂ ਦਾ ਗੁੱਸਾ ਗਾ, ਕਿਉਂਕਿ ਝੂਠ ਮਾਰ ਕੇ ਜਿਹੜੀ ਸਰਕਾਰ ਬਣਾਈ ਵੀ ਆ, ਵਾਅਦਾ ਜਿਹੜਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ, ਚਾਹੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਵੇ, ਚਾਹੇ ਨਰੇਗਾ ਦੀ ਦਿਹਾੜੀ ਵਧਾਉਣ ਦੀ ਗੱਲ ਹੋਵੇ, ਚਾਹੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਹੋਵੇ, ਚਾਹੇ ਕੱਚੇ ਘਰਾਂ ਨੂੰ ਜਿਹੜਾ ਪੱਕੇ ਕਰਨ ਦੀ ਗੱਲ ਹੋਵੇ। ਮੈਂ ਸਮਝਦਾ ਗਾ ਕਿ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਝੂਠ ਆ ਇਹਨਾਂ ਦੇ ਲੀਡਰਾਂ ਨੇ ਮਾਰਿਆ। ਅੱਜ ਲੋਕ ਜਿਹੜੇ ਬੀਬੀਆਂ ਨੇ ਬੇਲਣੇ ਚੱਕੀ ਫਿਰਦੀਆਂ ਨੇ ਘਰਾਂ 'ਚ, ਚਿਮਟੇ ਚੱਕੀ ਫਿਰਦੀਆਂ ਨੇ ਵੀ ਜਦੋਂ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਸਾਡੇ ਘਰੇ ਵੜ ਗਿਆ, ਉਹਦੇ ਚਿਮਟੇ ਪੈਣਗੇ ਤੇ ਪੁੱਛਾਂਗੇ ਕਿ ਜਿਹੜਾ ਤੁਸੀਂ ਸਾਡੋਂ ਫਾਰਮ ਭਰਾ ਕੇ ਲੈ ਗਏ ਸੀ ਹਜ਼ਾਰ ਹਜ਼ਾਰ ਰੁਪਈਆ, ਅੱਜ ਸਤਾਈ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਸਤਾਈ ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣਦਾ ਗਾ ਤੇ ਇੱਕ ਰੁਪਈਆ ਜਿਹੜਾ ਇਹ ਸਰਕਾਰ ਨੇ ਦਿੱਤਾ। ਮੈਂ ਸਮਝਦਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ ਜਿਹੜੇ ਕੀਤੇ ਹੋਏ ਕੰਮ ਆ, ਚਾਹੇ ਰਿਫਾਈਨਰੀ, ਏਮਜ਼ ਹੋ ਗਿਆ, ਇੱਕ ਸਪੋਰਟਸ ਦਾ ਜਿਹੜਾ ਵੱਡਾ ਇੱਥੇ ਪ੍ਰੋਜੈਕਟ ਲੈ ਕੇ ਆਂਦਾ ਗਾ, ਤੇ ਖਾਲ ਪੱਕੇ ਕਰਨ ਦੀ ਗੱਲ ਹੋਵੇ, ਜਿਹੜੇ ਮੋਘੇ ਪੱਕੇ ਕਰਨ ਦੀ, ਮੋਘਾ ਪੱਕਾ ਕਰਨ ਦੀ ਗੱਲ ਹੋਵੇ, ਮੈਂ ਸਮਝਦਾ ਕਿ ਕਿ ਬਹੁਤ ਵੱਡੇ ਜਿਹੜੇ ਕੰਮ ਆ ਉਹ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਕੀਤੇ ਨੇ।
ਇੱਕ ਮੋਗਾ ਲੈ ਕੇ ਮੋਗਾ ਲੈ ਕੇ ਧਾਮਕੋਟ ਵਾਲੇ ਸੂਏ 'ਚ ਮੋਗਾ ਲੈ ਕੇ।
ਤੇ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜਾ ਲੋਕਾਂ ਦਾ ਵੱਡਾ ਜਿਹੜਾ ਵਿਕਾਸ ਹੋਇਆਗਾ, ਚਾਹੇ ਗਲੀਆਂ ਦੀ ਗੱਲ ਹੋਵੇ, ਪੱਕੀਆਂ ਕਰਨ ਦੀ ਗੱਲ ਹੋਵੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਹੋਵੇ, ਤੇ ਮੈਂ ਸਮਝਦਾ ਕਿ ਲੋਕ ਅੱਜ ਪੂਰੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਹੋ ਕੇ ਦੁਬਾਰਾ ਫਿਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖਣਾ ਚਾਹੁੰਦੇ ਆ, ਤਾਂ ਜੋ ਜਿਹੜੇ ਰੁਕੇ ਹੋਏ ਵਿਕਾਸ ਦੇ ਕਾਰਜ ਨੇ, ਅੱਜ ਆਪਾਂ ਦੇਖਦੇ ਹਾਂ ਕਿਤੇ ਸੜਕਾਂ ਦਾ ਕੋਈ ਕੰਮ ਨਹੀਂ ਚੱਲ ਰਿਹਾ। ਹੋਰ ਜਿਹੜੇ ਬਿਜਲੀ ਜਿਹੜੀ ਸਰਪਲਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੀ ਸੀ, ਅੱਜ ਬਿਜਲੀ ਦਾ ਬੜਾ ਬੁਰਾ ਹਾਲ ਹੋਇਆ ਪਿਆ। ਸੋ ਮੈਂ ਸਮਝਦਾ ਕਿ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਿਹੜੀ ਬਣਾਉਣ ਨੂੰ ਉਤਾਵਲੇ ਆ। ਉਦੋਂ ਪਹਿਲਾਂ ਜਿਹੜੀਆਂ ਮੈਂਬਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੇ, ਇਹਦੇ ਵਿੱਚ ਵੀ ਮੈਂ ਸਮਝਦਾ ਕਿ ਇਸ ਬਠਿੰਡਾ ਜਿਹੜਾ ਲੋਕ ਸਭਾ ਹਲਕਾ ਗਾ, ਇਹ ਤੋਂ ਵੱਡੀ ਜਿਹੜੀ ਲੀਡ ਆ ਉਹ ਬੀਬਾ ਹਰਸਿਮਰਤ ਕੌਰ ਬਾਦਲ ਲੈ ਕੇ ਜਾਣਗੇ ਤੇ ਇਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਉਣੀ ਆ, ਉਹਦੇ ਵਿੱਚ ਵੱਡਾ ਬਹੁਮਤ ਆ ਜਿਹੜੇ ਲੋਕ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਗੇ।